ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ, ਉਹਨਾਂ ਦੇ ਚਰਨਾਂ 'ਚ ਇੱਕ ਫਕੀਰ ਆ ਗਿਆ, ਸੈਯਦ ਖਾਂ ਜਾਨੀ, ਬੜਾ ਵੱਡਾ ਫਕੀਰ ਸੀ। ਉਹ ਆਇਆ ਸੈਯਦ ਖਾਂ ਜਾਨੀ, ਆ ਕੇ ਕਹਿੰਦਾ ਹੈ, ਤੜਫ ਲੱਗੀ ਸੀ ਮਿਲਣ ਦੀ, ਤੜਫ। ਹੱਥ ਜੋੜ ਕੇ ਕਹਿੰਦਾ ਆ ਕੇ, ਅੱਗੇ ਮਹਾਰਾਜ ਦੇ ਸਿੱਖ ਮਿਲੇ, ਸਿੰਘ ਖੜੇ, ਹਾਂ ਬਈ ਦੱਸ। ਇੱਕੋ ਗੱਲ ਵਾਰ-ਵਾਰ ਮੂੰਹ ਚੋਂ ਬੋਲੀ ਜਾਂਦਾ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ, ਐਂ ਬੋਲੀ ਜਾਂਦਾ। ਹੁਣ ਕੌਣ ਸਮਝੇ ਕੀ ਬੋਲਦਾ? ਸਾਧ ਸੰਗਤ ਜੀ, ਇੱਕ ਨਿੱਕਾ ਜਿਹਾ ਬੱਚਾ, ਉਹਨੂੰ ਭੁੱਖ ਲੱਗੀ ਏ, ਬੋਲਣਾ ਨਹੀਂ ਆਉਂਦਾ, ਮਾਂ ਸਮਝ ਸਕਦੀ। ਉਹਨੇ ਨਿੱਕਾ ਜਿਹਾ ਬੱਚਾ, ਭੁੱਖ ਲੱਗੀ, ਮਾਂ ਸਮਝ ਸਕਦੀ ਉਹਦੀ ਬੋਲੀ। ਇਸੇ ਤਰ੍ਹਾਂ ਗੁਰਮੁਖੋ, ਜਦੋਂ ਰੱਬ ਦੇ ਪਿਆਰੇ ਬੋਲਦੇ ਨੇ, ਦੁਨੀਆਦਾਰ ਥੋੜਾ ਸਮਝਦੇ ਨੇ, ਸੰਸਾਰ ਥੋੜਾ ਸਮਝਦਾ ਉਹਨਾਂ ਦੀ ਬੋਲੀ। ਰੱਬ ਦੇ ਪਿਆਰਿਆਂ ਦੀ ਬੋਲੀ ਰੱਬ ਦੇ ਪਿਆਰੇ ਜਾਣਦੇ, ਰੱਬ ਦੇ ਪਿਆਰਿਆਂ ਦੀ ਬੋਲੀ ਨਿਰੰਕਾਰ ਆਪ ਜਾਣਦਾ ਹੈ। ਉਹ ਨਾ ਸੈਯਦ ਖਾਨ ਜਾਨੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰ ਤੇ ਬੈਠਾ ਹੈ, ਇੱਕੋ ਗੱਲ ਕਹੀ ਜਾਂਦਾ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਬਹਿ ਗਿਆ। ਹੁਣ ਕੌਣ ਸਮਝੇ? ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ
ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਫਕੀਰ ਦੀਆਂ ਗੱਲਾਂ, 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 ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ ਫਕੀਰ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ,
ਅੱਲਾ ਦੀ ਜਾਤ ਜਾਣਦੀ
ਫਕੀਰ ਦੀਆਂ ਗੱਲਾਂ, ਅੱਲਾ ਦੀ ਜਾਤ ਜਾਣਦੀ ਫਕੀਰ ਦੀਆਂ ਗੱਲਾਂ।
ਇਹ ਕੌਣ ਸਮਝੇ ਹੁਣ? ਇੱਕੋ ਗੱਲ ਬੋਲੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ ਦੋ। ਆਏ ਬੈਠੇ ਰਹੇ। ਸੁਣਿਓ, ਜਦੋਂ ਆਏ ਉਹ ਅੱਗੇ ਬੈਠਾ ਐਦਾਂ ਜਾਂਦੇ ਹੋ ਬਈ। ਜਦੋਂ ਅੱਗੇ ਬਹਿ ਗਿਆ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਸੁਣਿਓ, ਕਹਿੰਦੇ ਆਏ ਅੱਗੇ ਵਿਚਾਲੇ ਬੈਠਾ, ਉਸ ਵੇਲੇ ਕਹਿੰਦੇ ਸਿੱਖ ਕਹਿੰਦੇ ਨੇ ਮਹਾਰਾਜ ਨੂੰ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ, ਮਹਾਰਾਜ ਇੱਕ ਫਕੀਰ ਆਇਆ, ਤੁਹਾਡਾ ਬੂਹਾ ਮੱਲ ਕੇ ਬਹਿ ਗਿਆ ਹੈ, ਜਿੱਦਣ ਦਾ ਆਇਆ ਇੱਕੋ ਗੱਲ ਕਰੀ ਜਾਂਦਾ ਵੀ ਜਾਨੀ ਕੋ ਜਾਨੀ ਮਿਲਾ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਮਹਾਰਾਜ ਕਹਿੰਦੇ ਅੱਛਾ, ਉਹ ਇੱਕੋ ਗੱਲ ਬੋਲੀ ਜਾਂਦਾ। ਮਹਾਰਾਜ ਤੁਰੇ ਆਉਂਦੇ ਨੇ ਇੱਕ ਦਿਨ ਘੋੜੇ ਤੇ, ਸੁਣਿਓ, ਘੋੜੇ ਤੇ ਤੁਰੇ ਆਉਂਦੇ ਨੇ, ਕਹਿੰਦੇ ਜਾਨੀ ਨੂੰ ਮਿਲਣਾ ਚਾਹੁੰਦਾ ਹੈ, ਦਰਵਾਜ਼ੇ ਦੇ ਅੱਗੇ ਬੈਠਾ ਹੈ, ਦੋਵੇਂ ਫੋੜ ਘੋੜੇ ਦੇ ਉਹਦੀ ਛਾਤੀ 'ਚ ਲਿਆ ਕੇ ਮਾਰੇ। ਤੱਕਿਆ ਵੀ ਨਹੀਂ, ਵੇਖਿਆ ਤੱਕ ਨਹੀਂ, ਆਏ ਲਾਂਘੇ ਕੋਲ ਦੀ, ਉੱਥੇ ਹੀ ਬੈਠਾ ਇੱਕੋ ਗੱਲ ਕਰੀ ਜਾਂਦਾ ਹੈ, ਜਾਨੀ ਕੋ ਜਾਨੀ ਮਿਲਾ, ਜਾਨੀ ਕੋ ਜਾਨੀ ਮਿਲਾ, ਆਈਂ ਬੋਲੀ ਜਾਂਦਾ। ਜਦੋਂ ਆਏ ਵਾਰ-ਵਾਰ ਬੋਲਦਾ ਹੈ, ਜਾਨੀ ਕੋ ਜਾਨੀ ਮਿਲਾ ਦੋ। ਸੁਣਿਓ, ਮਹਾਰਾਜ ਨੇ ਪਰਖ ਪਾਈ, ਘੋੜੇ ਦੇ ਫੌੜ ਮਾਰੇ। ਸਿੱਖ ਕਹਿੰਦੇ ਮਹਾਰਾਜ ਜੀ ਉਹ ਬਾਹਰ ਬੈਠਾ ਇੱਕੋ ਗੱਲ ਬੋਲੀ ਜਾਂਦਾ। ਮਹਾਰਾਜ ਕਹਿੰਦੇ ਚਲਿਆ ਗਿਆ ਕਿ ਇੱਥੇ ਹੀ ਹੈ? ਆਏ ਪੁੱਛਦੇ, ਐਡੀ ਕਸਵੱਟੀ ਲਾਤੀ, ਐਨਾ ਐਡੀ ਵੱਡੀ ਪਰਖ ਪਾਤੀ, ਘੋੜੇ ਦੇ ਫੌੜ ਮਾਰੇ ਨੇ, ਬੰਦਾ ਉਦਾਂ ਹੀ ਵੀ ਇਹ ਕਾਹਦਾ ਗੁਰੂ, ਇਹ ਕਾਹਦਾ ਗੁਰੂ, ਇਹ ਕਾਹਦਾ ਪਾਤਸ਼ਾਹ? ਪਰ ਨਾ ਨਾ, ਉਹ ਲੱਭਣ ਵਾਸਤੇ ਅਸਲ ਵਿੱਚ ਆਇਆ ਸੀ। ਅੱਗੇ ਬੈਠਾ ਹੈ। ਮਹਾਰਾਜ ਕਹਿੰਦੇ ਬੈਠਾ ਹੈ ਕਿ ਚਲਿਆ ਗਿਆ? ਕਹਿੰਦੇ ਮਹਾਰਾਜ ਉੱਥੇ ਹੀ ਬੈਠਾ ਹੈ। ਕੀ ਬੋਲਦਾ ਹੈ? ਕਹਿੰਦੇ ਐਂ ਹੀ ਬੋਲੀ ਜਾਂਦਾ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਮਹਾਰਾਜ ਕਹਿਣ ਲੱਗੇ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਜਾਓ ਉਹਨੂੰ ਕਹੋ ਜਾ ਕੇ। ਮਹਾਰਾਜ ਕਹਿੰਦੇ ਉਹਨੂੰ ਬੋਲੋ ਜਾ ਕੇ। ਕਹਿੰਦੇ ਕੀ? ਕਹਿੰਦੇ ਉਹਨੂੰ ਕਹੋ ਜੇ ਜਾਨੀ ਨੂੰ ਮਿਲਣਾ ਹੀ ਨਾ, ਜਾ ਜਾ ਕੇ ਖੂਹ 'ਚ ਛਾਲ ਮਾਰ ਦੇ। ਇਹ ਕਿਹਾ, ਜਾ ਜਾ ਕੇ ਖੂਹ 'ਚ ਛਾਲ ਮਾਰ। ਸੇਵਾਦਾਰ ਆਏ, ਕਹਿੰਦੇ ਗੱਲ ਸੁਣੋ ਫਕੀਰਾ, ਕੀ ਭਾਲਦਾ ਹੈ? ਕਹਿੰਦਾ ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਨੂੰ ਮਿਲਣਾ ਹੈ। ਕਹਿੰਦਾ ਮਹਾਰਾਜ ਦਾ ਸੁਨੇਹਾ ਲੈ ਕੇ ਆਇਆ। ਸਿੱਖ ਕਹਿੰਦਾ ਹੈ ਮਹਾਰਾਜ ਦਾ ਸੁਨੇਹਾ। ਕਹਿੰਦਾ ਕੀ? ਕਹਿੰਦੇ ਤੂੰ ਜਾਨੀ ਨੂੰ ਮਿਲਣਾ? ਕਹਿੰਦੇ ਹਾਂ। ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਜੇ ਜਾਨੀ ਨੂੰ ਮਿਲਣਾ ਜਾ ਜਾ ਕੇ ਖੂਹ 'ਚ ਛਾਲ ਮਾਰ ਜਾ। ਕਹਿੰਦਾ ਮਹਾਰਾਜ ਨੇ ਕਿਹਾ, ਮਹਾਰਾਜ ਨੇ ਆਖਿਆ ਵੀ ਖੂਹ ਛਾਲ ਮਾਰ? ਕਹਿੰਦੇ ਹਾਂ। ਹੱਥ ਜੋੜ ਕੇ ਕਹਿੰਦਾ ਜੇ ਖੂਹ 'ਚ ਛਾਲ ਮਾਰਾਂਗਾ ਤੇ ਜਾਨੀ ਮਿਲ ਜੇਗਾ? ਕਹਿੰਦੇ ਮਿਲ ਜੇਗਾ। ਕਹਿੰਦਾ ਗੱਲ ਹੀ ਕੋਈ ਨਹੀਂ, ਜੇ ਪਿਆਰਾ ਮਿਲਦਾ ਹੈ, ਜੇ ਮਾਲਕ ਮਿਲਦਾ ਹੈ, ਉਹ ਜੇ ਖੂਹ 'ਚ ਛਾਲ ਵੀ ਮਾਰਨੀ ਪੈ ਗਈ ਮੈਨੂੰ ਮਿਲ ਜੇ, ਮੈਂ ਮਰਨ ਨੂੰ ਵੀ ਤਿਆਰ ਹਾਂ। ਸਾਧ ਸੰਗਤ ਜੀ, ਬਿਰਹੋਂ ਭਿਅੰਗਮ ਮਨ ਵਸੈ ਮੰਤ ਨਾ ਮਾਨੈ ਕੋਏ, ਰਾਮ ਵਿਜੋਗੀ ਨਾ ਜੀਏ ਜੀਏ ਤਾਂ ਬੋਰਾ।
ਲੋਕਾਂ ਨੂੰ ਵਿਜੋਗ ਲੱਗਦੇ ਨੇ, ਲੋਕਾਂ ਨੂੰ ਵਿਛੋੜੇ ਦਾ ਦੁੱਖ, ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਵਾਰ ਸਖਤ ਜਮਦੂਤ, ਇੱਕ ਦੁੱਖ ਰੋਗ ਲੱਗੇ ਤਾਂ ਨਧਾਏ, ਵੈਦ ਨਾ ਭੋਲੇ ਦਾਰੂ ਲੈ। ਕਿਸੇ ਨੂੰ ਕੋਈ ਦੁੱਖ, ਕਿਸੇ ਨੂੰ ਕੋਈ ਦੁੱਖ, ਕਿਸੇ ਨੂੰ ਵਿਜੋਗ ਕਿਸੇ ਦੇ ਨਾਮ ਦਾ, ਕਿਸੇ ਨੂੰ ਕਿਸੇ ਦੇ ਨਾਮ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਬਿਰਹੋਂ ਭਿਅੰਗਮ ਮਨ ਵਸੈ, ਮੰਤ ਨਾ ਮਾਨੈ ਕੋਏ, ਰਾਮ ਵਿਜੋਗੀ ਨਾ ਜੀਏ, ਜੀਏ ਤਾਂ ਬੁਰਾ ਹੋਏ। ਕਹਿੰਦੇ ਜਿਹਨੂੰ ਰਾਮ ਦੇ ਨਾਮ ਦਾ ਵਿਜੋਗ ਲੱਗ ਗਿਆ ਨਾ, ਰਹੇਗਾ ਬੱਚਿਆਂ 'ਚ, ਰਹੇਗਾ ਘਰ 'ਚ, ਰਹੇਗਾ ਪਰਿਵਾਰ 'ਚ, ਪਰ ਰਾਮ ਤੋਂ ਬਿਨਾਂ ਰਹਿ ਨਹੀਂ ਸਕਦਾ ਉਹ, ਵਾਹਿਗੁਰੂ ਤੋਂ ਬਿਨਾਂ ਨਹੀਂ ਰਹਿ ਸਕਦਾ। ਜਿਹਨੂੰ ਵਿਜੋਗ ਲੱਗ ਗਿਆ, ਜਿਹਨੂੰ ਵਿਜੋਗ ਲੱਗਿਆ ਮਹਾਰਾਜ ਦੇ ਨਾਮ ਦਾ, ਕਹਿੰਦੇ ਛਾਲ ਮਾਰਦੇ ਜਾ ਕੇ ਭੱਜਿਆ ਗਿਆ। ਸਾਧ ਸੰਗਤ ਜੀ, ਉਹ ਕਹਿੰਦਾ ਜੇ ਛਾਲ ਮਾਰ ਕੇ ਜਾਨੀ ਮਿਲ ਜੇਗਾ, ਖੂਹ 'ਚ ਜਾ ਕੇ ਮਾਰ ਦਿੰਨਾ, ਮਲਾਪ ਹੋ ਜਾਏਗਾ ਜਾਨੀ ਨਾਲ? ਕਹਿੰਦੇ ਹੋ ਜਾਏਗਾ। ਉਹ ਕਹਿੰਦਾ ਗੱਲ ਹੀ ਕੋਈ ਨਹੀਂ, ਜੇ ਖੂਹ 'ਚ ਡਿੱਗ ਕੇ ਰੱਬ ਮਿਲਦਾ ਹੈ, ਪਿਆਰਾ ਭੇਦ ਕਰਦਾ ਹੈ। ਸਾਧ ਸੰਗਤ ਜੀ, ਪਿਆਰ ਵਾਲੇ ਤਾਂ ਐਸੀਆਂ ਐਸੀਆਂ ਰੂਹਾਂ, ਉਹ ਸਿਰ ਦੇ ਕੇ ਵੀ ਮਿਲ ਜੇ ਪਿਆਰਾ। ਇੱਥੇ ਹੁਣ ਜਿਹੜੇ ਸੁਣਿਓ, ਜਿਹੜੇ ਬੰਦੇ ਤਾਂ ਕੋਈ ਕਿਸੇ ਨੂੰ ਕੋਈ ਪਦਾਰਥ ਚਾਹੀਦਾ, ਕਿਸੇ ਨੂੰ ਘਰ ਚਾਹੀਦਾ, ਉਹਨਾਂ ਦੀ ਗੱਲ ਨਹੀਂ। ਐਂ ਬੋਲਿਆ ਜੇ ਵੀ ਰਾਜਾ ਸਾਹਿਬ ਦੇ ਦਰਸ਼ਨ ਹੋ ਜਾਣ ਇੱਕ ਵਾਰ। ਅੱਗੋਂ ਕਹੇ, ਅੱਗੋਂ ਕੋਈ ਮਹਾਰਾਜ ਦਾ ਮੁਰੀਦ ਕਹੇ ਵੀ ਦਰਸ਼ਨ ਤਾਂ ਹੋ ਜਾਣਗੇ, ਦੀਦਾਰ ਤਾਂ ਹੋ ਜਾਣਗੇ, ਕਰਨਾ ਕੀ ਪੈਣਾ? ਸਿਰ ਭੇਟ ਚੜਾਉਣਾ ਪੈਣਾ। ਸਾਧ ਸੰਗਤ ਜੀ, ਜਿਹੜੇ ਮੱਥੇ ਟੇਕਣ ਵਾਲੇ ਨੇ, ਜਿਹੜੇ ਦਾਤਾਂ ਮੰਗਣ ਵਾਲੇ ਨੇ, ਹੋ ਸਕਦਾ ਭੱਜ ਜਾਣ, ਪਰ ਜਿਹੜੇ ਅੰਦਰੋਂ ਪਿਆਰ ਕਰਦੇ ਨੇ ਨਾ, ਉਹ ਤਾਂ ਐ ਕਹਿਣਗੇ ਵੀ ਕੀਮਾ ਕੀਮਾ ਕਰਕੇ ਕੱਟ ਦਿਓ, ਇੱਕ ਵਾਰੀ ਮਿਲਾ ਦਿਓ ਬਸ। ਜਿਹਨਾਂ ਨੇ ਅੰਦਰੋਂ ਤੜਫੇ ਹੈ ਵੀ ਸੱਚ। ਸਾਧ ਸੰਗਤ ਜੀ, ਕਿਸੇ ਨੂੰ ਰਿਝਾਉਣਾ ਹੈ, ਕਿਸੇ ਨੂੰ ਖੁਸ਼ ਕਰਨਾ ਹੈ, ਮਾਇਆ ਦਿਓ, ਪਦਾਰਥ ਦਿਓ, ਪੈਸੇ ਦਿਓ, ਵਡਿਆਈ ਦਿਓ, ਲੋਕੀ ਖੁਸ਼ ਹੋ ਜਾਂਦੇ ਨੇ। ਪਰ ਜਿਨੇ ਨਿਰੰਕਾਰ ਰੱਬੀ ਅਵਤਾਰ, ਉਹ ਪੈਗੰਬਰਾਂ, ਉਹ ਰੂਹਾਂ, ਉਹ ਮਹਾਂਪੁਰਸ਼ਾਂ ਦੇ ਦਰਸ਼ਨ ਕਰਨੇ ਨੇ, ਜਿਨੇ ਸਤਿਗੁਰ ਦੇ ਦਰਸ਼ਨ ਕਰਨੇ ਨੇ, ਸਾਧ ਸੰਗਤ ਜੀ, ਸੌਖੀ ਬਾਤ ਥੋੜਾ ਹੈ, ਹਰ ਇੱਕ ਥੋੜੀ ਕਰ ਲੂ। ਉਹ ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਏ। ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਏ।
ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਏ। ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਏ।
ਦੀਦਾਰ ਕਰਨ ਲਈ ਸਤਿਗੁਰ ਦਾ
ਸਿਰ ਭੇਟ ਚੜਾਉਣਾ ਪੈਂਦਾ ਏ।
ਵਾਹ ਵਾਹ ਵਾਹ।
ਦੀਦਾਰ ਕਰਨ ਲਈ ਸਤਿਗੁਰ ਦਾ ਸਿਰ ਭੇਟ ਚੜਾਉਣਾ ਪੈਂਦਾ ਏ।
ਉਹ ਸਿਰ ਭੇਟ ਚੜਾਉਣਾ ਪੈਂਦਾ ਏ, ਸਿਰ ਭੇਟ ਚੜਾਉਣਾ ਪੈਂਦਾ ਏ,
ਸਿਰ ਭੇਟ ਚੜਾਉਣਾ ਪੈਂਦਾ ਏ, ਸਿਰ ਭੇਟ ਚੜਾਉਣਾ ਪੈਂਦਾ ਏ,
ਓ ਸਿਰ ਭੇਟ ਚੜਾਉਣਾ ਪੈਂਦਾ ਏ,
ਸਿਰ ਭੇਟ ਚੜਾਉਣਾ ਪੈਂਦਾ ਏ।
ਕਹਿੰਦੇ ਭੱਜਿਆ ਜਾਂਦਾ ਸੈਯਦ ਖਾਂ ਜਾਨੀ। ਸੁਣਿਓ, ਭੱਜਿਆ ਜਾਂਦਾ ਹੈ। ਜਾ ਕੇ ਜਦੋਂ ਖੂਹ ਦੇ ਕਿਨਾਰੇ ਖੜਿਆ, ਛਾਲ ਮਾਰਨ ਲੱਗਿਆ ਨਾ, ਪਿੱਛੇ ਹੀ ਮਹਾਰਾਜ ਨੇ ਸੇਵਾਦਾਰ ਭੇਜਦਾ, ਕਹਿੰਦੇ ਜਾਓ, ਇੰਨਾ ਦੀਵਾਨਾ ਹੋਇਆ ਫਿਰਦਾ, ਛੇਤੀ ਜਾਓ। ਕਹਿੰਦੇ ਜਾ ਕੇ ਉਹਨੂੰ ਬੋਲੋ, ਜੇ ਜਾਨੀ ਨੂੰ ਮਿਲਣਾ ਹੈ ਤੇ ਜਾਨੀ ਤੈਨੂੰ ਆਵਾਜ਼ਾਂ ਪਿਆ ਮਾਰਦਾ ਪਿੱਛੇ, ਉਹਨੂੰ ਕਹੋ ਜਾ ਕੇ ਪਹਿਲਾਂ ਸਾਨੂੰ ਮਿਲੇ। ਖੂਹ ਦੇ ਕਿਨਾਰੇ ਤੇ ਖੜਾ, ਛਾਲ ਮਾਰਨ ਲੱਗਾ, ਪਿੱਛੋਂ ਸੇਵਾਦਾਰ ਨੇ ਆਵਾਜ਼ ਮਾਰਤੀ, ਕਹਿੰਦੇ ਸੈਯਦ ਖਾਂ ਜਾਨੀ ਤੈਨੂੰ ਮਹਾਰਾਜ ਨੇ ਬੁਲਾਇਆ। ਕੀ ਕਿਹਾ ਹੁਣ? ਕਹਿੰਦੇ ਮਹਾਰਾਜ ਨੇ ਆਖਿਆ ਹੈ ਕੀ? ਮਹਾਰਾਜ ਨੇ ਬੋਲਿਆ ਪਹਿਲਾਂ ਸਾਨੂੰ ਮਿਲ। ਉਹ ਨਹੀਂ ਪੈਰੀ ਵਾਪਸ ਆ ਗਿਆ। ਇੰਨੇ ਦਿਨਾਂ ਦਾ ਬੈਠਾ ਇਧਰ ਬੂਹਾ ਮੱਲ ਕੇ, ਮਹਾਰਾਜ ਨੇ ਵੇਖਿਆ ਤੱਕ ਨਹੀਂ। ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਗਿਆ ਨਾ, ਮਹਾਰਾਜ ਦੇ ਗਲ 'ਚ ਪੱਲਾ ਪਾਇਆ, ਹੱਥ ਜੋੜੇ, ਫਕੀਰਾਂ ਵਾਲਾ ਹਾਲ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਇੰਨਾ ਸੋਹਣਾ ਦਰਸ਼ਨ, ਨੂਰਾਨੀ ਚਿਹਰਾ, ਕਲਗੀ ਲੱਗੀ, ਸੋਹਣਾ ਜਲਾਲ ਮੁਖੜੇ ਤੇ ਸਤਿਗੁਰੂ ਬੈਠੇ ਹੱਥ ਜੋੜ ਕੇ। ਮਹਾਰਾਜ ਕਹਿੰਦੇ ਕੀ ਚਾਹੁੰਦਾ? ਚਰਨਾਂ ਤੇ ਸਿਰ ਰੱਖ ਕੇ ਐਂ ਬੋਲਦਾ ਹੈ, ਇੱਕ ਮਸਤਾਨਾ ਆਇਆ ਜੀ ਤੇਰੀ ਨਗਰੀ, ਇੱਕ ਮਸਤਾਨਾ ਆਇਆ ਜੀ ਤੇਰੀ ਨਗਰੀ,
ਇੱਕ ਮਸਤਾਨਾ ਆਇਆ ਜੀ ਤੇਰੀ ਨਗਰੀ, ਇੱਕ ਮਸਤਾਨਾ ਆਇਆ ਜੀ ਤੇਰੀ ਨਗਰੀ, ਇੱਕ ਮਸਤਾਨਾ ਆਇਆ ਜੀ ਤੇਰੀ ਨਗਰੀ, ਇੱਕ ਮਸਤਾਨਾ ਆਇਆ ਜੀ ਤੇਰੀ ਨਗਰੀ।
ਰੋ ਰੋ ਕੇ ਹਾਲ ਸੁਣਾਇਆ ਜੀ ਤੇਰੀ ਨਗਰੀ, ਰੋ ਰੋ ਕੇ ਹਾਲ ਸੁਣਾਇਆ ਜੀ ਤੇਰੀ ਨਗਰੀ, ਆਵਾਜ਼ ਖੋਲੋ ਬਈ
ਰੋ ਰੋ ਕੇ ਹਾਲ ਜੀ ਤੇਰੀ ਨਗਰੀ, ਰੋ ਰੋ ਕੇ ਹਾਲ ਸੁਣਾਇਆ ਜੀ ਤੇਰੀ ਨਗਰੀ,
ਰੋ ਰੋ ਕੇ ਹਾਲ
ਸੁਣਾਇਆ ਜੀ ਤੇਰੀ ਨਗਰੀ, ਰੋ ਰੋ ਕੇ ਹਾਲ ਸੁਣਾਇਆ ਜੀ ਤੇਰੀ ਨਗਰੀ।
ਮਹਾਰਾਜ ਕਹਿੰਦੇ ਕਿਹਨੂੰ ਮਿਲਣਾ ਹੈ? ਕਹਿੰਦੇ ਜਾਨੀ ਕੋ ਜਾਨੀ ਮਿਲਾ ਦੋ। ਕਹਿੰਦੇ ਅੱਛਾ। ਮਹਾਰਾਜ ਕਹਿੰਦੇ ਉਰੇ ਅੱਗੇ ਆ ਜਾ। ਸਾਧ ਸੰਗਤ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸੈਯਦ ਖਾਂ ਫਕੀਰ ਨੂੰ ਜਦੋਂ ਆਪਣੀ ਗਲਵੱਕੜੀ 'ਚ ਪਾਇਆ, ਗਲਵੱਕੜੀ 'ਚ ਪਾ ਕੇ ਘੁੱਟ ਕੇ ਛਾਤੀ ਨਾਲ ਲਾਇਆ। ਸਾਧ ਸੰਗਤ ਜੀ, ਛਾਤੀ ਨਾਲ ਲਾਉਣ ਦੀ ਦੇਰ ਸੀ, ਉਸੇ ਵੇਲੇ ਤਿੰਨਾਂ ਲੋਕਾਂ ਦੀ ਸੋਝੀ ਕਰਾ ਦਿੱਤੀ।
ਇੱਕ ਕਰ ਲਿਆ, ਅਭੇਦ ਹੋ ਗਿਆ। ਸੈਯਦ ਖਾਂ ਜਾਨੀ ਹੱਥ ਜੋੜ ਕੇ ਨਾ ਕਹਿੰਦਾ, ਮਹਾਰਾਜ ਉਹ ਮੈਂ ਤਾਂ ਐਵੇਂ ਲੱਭੀ ਗਿਆ, ਬੋਲੀ ਵੀ ਐਵੇਂ ਗਿਆ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਤਾਂ ਅੰਦਰ ਬੈਠਾ ਸੀ। ਮਹਾਰਾਜ ਜਦੋਂ ਮੈਂ ਨੇਤਰ ਬੰਦ ਕਰਕੇ ਸਮਾਧੀ ਚੜਾਉਣਾ, ਉੱਥੇ ਵੀ ਤੂੰ ਦਿਸਦਾ ਤੇ ਇੱਥੇ ਵੀ ਤੂੰ ਦਿਸਦਾ। ਐਸੀ ਅਵਸਥਾ ਬਖਸ਼ਦੀ। ਗੁਰਮੁਖੋ ਚੇਤੇ ਰੱਖਿਓ, ਭਿਖਾਰੀ ਬਣ ਕੇ, ਨੀਵੇਂ ਬਣ ਕੇ, ਨਿਮਾਣੇ ਬਣ ਕੇ ਤੁਸੀਂ ਇੱਕ ਚੀਜ਼ ਵੇਖੋ, ਕੋਈ ਬੰਦਾ ਇੱਥੇ ਇਹ ਕਵੇ ਵੀ ਮੈਨੂੰ ਤਾਂ ਘਰ ਚਾਹੀਦਾ, ਕੋਈ ਬੰਦਾ ਇਹ ਕਵੇ ਵੀ ਮੈਨੂੰ ਗੱਡੀ ਚਾਹੀਦੀ, ਜੋ ਮੰਗੋਗੇ ਮਿਲ ਤਾਂ ਜਾਏਗਾ। ਜਿਹੜੇ ਰਾਜਾ ਸਾਹਿਬ ਨੂੰ ਆਪਣਾ ਬਾਪੂ ਮੰਨਦੇ ਨੇ, ਬਾਪ ਤੋਂ ਜੋ ਮਰਜ਼ੀ ਮੰਗੇ ਪੁੱਤ, ਨਾ ਥੋੜੀ ਕਿਸੇ ਚੀਜ਼ ਦੀ। ਪਰ ਇੱਕ ਗੱਲ ਚੇਤੇ ਰੱਖਿਓ, ਜੇ ਪਿਓ ਮੰਗ ਲਈਏ ਨਾ, ਕੱਲੀ ਕੱਲੀ ਚੀਜ਼ ਮੰਗਣ ਦੀ ਲੋੜ ਨਹੀਂ ਪੈਂਦੀ, ਆਪ ਹੀ ਸਾਰਾ ਕੁਝ ਦੇ। ਜੋ ਬਾਪ ਦਾ, ਜੋ ਪਿਓ ਦਾ ਉਹ ਪੁੱਤਰ ਦਾ। ਇੱਥੇ ਇੱਕ ਬੰਦਾ ਕਹਿੰਦਾ ਵੀਜ਼ਾ ਨਹੀਂ ਲੱਗਦਾ ਮੇਰਾ। ਮੈਂ ਕਿਹਾ ਕੋਈ ਨਹੀਂ, 1.25 ਲੱਖ ਵਾਰੀ ਬੋਲ ਮਹਾਰਾਜ ਦੇ ਅੱਗੇ ਜਾ ਕੇ ਮਹਾਰਾਜ ਦਾ ਨਾਮ ਤੁਸੀਂ ਜਪ ਕੇ ਵੇਖੋ, ਬਹਿ ਕੇ ਵੇਖੋ। ਸਾਧ ਸੰਗਤ ਜੀ, ਨਾਮ ਵਿੱਚ ਐਸੀ ਬਰਕਤ ਹੈ ਨਾ, ਬੰਦਗੀ ਵਿੱਚ ਐਸੀ ਬਰਕਤ ਹੈ, ਤੁਸੀਂ ਤਾਂ ਇੱਕ ਇੱਕ ਚੀਜ਼ ਲੱਭਦੇ ਫਿਰਦੇ ਹੋ। ਨਾ ਨਾ ਨਾ, ਕੁਛ ਲੱਭਣ ਦੀ ਲੋੜ ਨਹੀਂ, ਸਿਰਫ ਇੱਕ ਨੂੰ ਧਿਆ ਲਓ, ਉਹਦਾ ਨਾਮ ਜਪਣ ਲੱਗ ਜਾਓ। ਜਿੰਨੇ ਨਾਮ ਜਪਣ ਦਾ ਸ਼ੌਂਕ ਪਾ ਲਿਆ, ਚਾਹੇ ਜਿੱਡਾ ਮਰਜ਼ੀ ਵੱਡਾ ਸ਼ੌਂਕ ਮਨ 'ਚ ਲਈ ਬੈਠੇ ਹੋ, ਪਤਾ ਵੀ ਨਹੀਂ ਲੱਗਣਾ ਕਿਹੜੇ ਵੇਲੇ ਪੂਰਾ ਹੋ ਗਿਆ।